ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news, ਮੈਂ ਗੋਬਿੰਦ ਸੈਣੀ। ਅਸੀਂ ਅੱਜ ਬਠਿੰਡਾ ਦੀ ਦਾਣਾ ਮੰਡੀ 'ਚ ਮੌਜੂਦ ਹੈਗੇ ਹਾਂ। ਕਿਸਾਨਾਂ ਦੀ ਤਰਫੋਂ ਕਣਕ ਦੀ ਫਸਲ ਵੇਚਣ ਵਾਸਤੇ ਮੰਡੀ ਵਿੱਚ ਪਹੁੰਚ ਰਹੇ ਹੈਗੇ ਨੇ। ਪਹਿਲੇ ਕਿ ਤੁਹਾਨੂੰ ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਗ੍ਹਾ ਜਗ੍ਹਾ ਤੇ ਕਣਕ ਦੇ ਢੇਰ ਲੱਗੇ ਹੋਏ ਨੇ, ਲਿਫਟਿੰਗ ਵੀ ਹੋ ਰਹੀ ਹੈਗੀ ਹੈ, ਕਿਸਾਨਾਂ ਦੀ ਕਣਕ ਜਿਹੜੀ ਹੈਗੀ ਹੈ ਖਰੀਦੀ ਜਾ ਰਹੀ ਹੈਗੀ ਹੈ। ਪਿਛਲੇ ਦਿਨ ਜਿਹੜੀ ਹੈਗੀ ਥੋੜ੍ਹੀ ਦਿੱਕਤ ਪਰੇਸ਼ਾਨੀ ਜ਼ਰੂਰ ਆਈ ਸੀ, ਕਿਸਾਨ ਲਿਫਟਿੰਗ ਜਿਹੜੀ ਘੱਟ ਹੋ ਰਹੀ ਸੀ, ਬਾਰਦਾਨੇ ਦੀ ਵੀ ਦਿੱਕਤ ਆਈ ਸੀ ਤੇ ਕਿਸਾਨ ਜਿਹੜੇ ਹੈਗੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਸੀ। ਪਰੰਤੂ ਅੱਜ ਦੀ ਗੱਲ ਕਰੀਏ, ਅੱਜ ਜਿਹੜਾ ਹੈਗਾ ਬਠਿੰਡਾ ਦੀ ਦਾਣਾ ਮੰਡੀ ਵਿੱਚ ਸਮੱਸਿਆ ਸਾਨੂੰ ਲਿਫਟਿੰਗ ਦੀ ਨਹੀਂ ਦਿਖਾਈ ਦੇ ਰਹੀ ਹੈਗੀ ਹੈ। ਟਰੱਕ ਟਰਾਲੇ ਲੱਗੇ ਹੋਏ ਹੈਗੇ ਨੇ, ਲਿਫਟਿੰਗ ਕਣਕ ਦੀ ਕੀਤੀ ਜਾ ਰਹੀ ਹੈਗੀ ਹੈ ਤੇ ਸਾਡੇ ਕੋਲ ਇੱਥੇ ਕਿਸਾਨ ਵੀ ਹੈਗੇ ਆ। ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਮੰਡੀ ਵਿੱਚ ਕਿਸਾਨ ਬੈਠੇ ਹੈਗੇ, ਉਹਨਾਂ ਦਾ ਕੀ ਇਸ ਬਾਰੇ ਕੀ ਕਹਿਣਾ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ? ਤੁਸੀਂ ਮੰਡੀ ਵਿੱਚ ਆਏ ਹੈਗੇ ਹੋ, ਕਣਕ ਵੇਚਣ ਵਾਸਤੇ ਆਏ ਹੈਗੇ ਹੋ, ਕੀ ਤੁਹਾਡੀ ਕਣਕ ਵਿਕ ਚੁੱਕੀ ਹੈਗੀ ਤੇ ਕੀ ਪਰੇਸ਼ਾਨੀ, ਕੀ ਨਾਮ ਹੈ ਜੀ?
ਵੇਖ ਗਈ, ਪਰੇਸ਼ਾਨੀ ਕੋਈ ਨਹੀਂ। ਬਿੱਟੂ ਹੈ ਮੇਰਾ ਨਾਮ ਜੀ, ਬਠਿੰਡੇ ਦਾ ਰਹਿਣ ਵਾਲਾ ਹੈ, ਕੋਈ ਪਰੇਸ਼ਾਨੀ ਨਹੀਂ।
ਜੇ ਆਪਾਂ ਪ੍ਰਬੰਧਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਪ੍ਰਬੰਧ ਕੀਤੇ ਮਾਰਕੀਟ ਕਮੇਟੀ ਤਰਫੋਂ ਕਿਸਾਨਾਂ ਵਾਸਤੇ?
ਕਿਸਾਨਾਂ ਵਾਸਤੇ ਇੱਕ ਚੋਰੀ ਬਹੁਤ ਆ ਰਾਤ ਨੂੰ, ਇਹਦਾ ਪ੍ਰਬੰਧ ਜ਼ਰੂਰੀ ਹੋਣਾ ਚਾਹੀਦਾ, ਹੋਰ ਕੋਈ ਦਿੱਕਤ ਨਹੀਂ।
ਤੇ ਜੇ ਪਿਛਲੇ ਦਿਨੀ ਲਿਫਟਿੰਗ ਦੀ ਤੇ ਬਾਰਦਾਨੇ ਦੀ ਪ੍ਰੋਬਲਮ ਆ ਰਹੀ ਸੀ, ਉਹ ਦੂਰ ਹੋ ਗਈ?
ਹਾਂਜੀ, ਉਹ ਦੂਰ ਹੋ ਗਈ।
ਹੋ ਰਹੀ ਲਿਫਟਿੰਗ?
ਹਾਂ, ਹਾਂਜੀ ਹਾਂਜੀ, ਹੋ ਰਹੀ ਹੈ।
ਹੋਰ ਵੀ ਕਿਸਾਨ ਹੈਗੇ, ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵੀਰ ਸਿੰਘ ਜੀ।
ਹਾਂਜੀ ਬਲਵੀਰ ਸਿੰਘ ਜੀ, ਦੱਸੋ ਕੀ ਪਰੇਸ਼ਾਨੀ, ਕੋਈ ਦਿੱਕਤ ਮੰਡੀ ਵਿੱਚ?
ਪਰੇਸ਼ਾਨੀ ਕੀ, ਇਕੱਲੀ ਚੋਰੀ ਹੁੰਦੀ ਹੈ, ਹੋਰ ਕੋਈ ਪਰੇਸ਼ਾਨੀ ਨਹੀਂ। ਅਤੇ ਬਹੁਤ ਵਧੀਆ ਵਿਕੀ ਜਾਂਦੀ ਹੈ ਕਣਕ। ਕੱਲ੍ਹ ਆਏ ਸੀ, ਅੱਜ ਘਰੇ ਵਗ ਜਾਵਾਂਗੇ।
ਚੋਰੀ ਕਿਸ ਤਰ੍ਹਾਂ, ਕੌਣ ਚੋਰੀ ਕਰਦਾ ਹੈ?
ਰਾਤ ਨੂੰ ਜਨਾਨੀਆਂ ਬਹੁਤ ਆਉਂਦੀਆਂ, ਬੰਦੇ ਵੀ ਆ ਜਾਂਦੇ ਆ, ਭੈਣ ਦੇ ਗੱਟੇ ਕੋਲੋਂ ਲੈ ਭਰ ਕੇ ਭੱਜ ਜਾਂਦੇ ਹੈ।
ਤੇ ਮਾਰਕੀਟ ਕਮੇਟੀ ਤਰਫੋਂ ਕੋਈ ਚੌਂਕੀਦਾਰ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੈ?
ਹੈਗਾ ਜੀ ਚੌਕੀਦਾਰ, ਚੌਕੀਦਾਰ ਇੱਕ ਕੀ ਕਰਨਗੇ ਜੀ, ਇੱਕ ਪਾਸੇ ਜਾਊਗਾ ਦੂਜੇ ਪਾਸੇ ਐਂ ਪੈ ਜਾਂਦੇ ਆ ਜੀ।
ਹੋਰ ਪ੍ਰਬੰਧਾਂ ਦੀ ਗੱਲ ਕਰੀਏ ਕਿਸਾਨਾਂ ਵਾਸਤੇ?
ਪ੍ਰਬੰਧ ਬਹੁਤ ਵਧੀਆ ਹੈਗੇ ਆ। ਇੱਕ ਆ ਬਾਥਰੂਮ ਲੈਟਰਨ ਦੀ ਬਹੁਤ ਪ੍ਰੋਬਲਮ ਜੀ, ਤੜਕੇ ਪਾਣੀ ਨਹੀਂ ਚੜ੍ਹਦੇ, ਤਾਂ ਹਾਜੀ ਰਤਨ ਜਾਣਾ ਪੈਂਦਾ ਗੁਰਦੁਆਰੇ। ਇਹ ਵੀ ਪ੍ਰੋਬਲਮ ਹੈਗੀ ਆ।
ਅੱਛਾ, ਟੋਇਲਟ ਦੀ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ,
ਤੇ ਹੋਰ ਜੇ ਪਾਣੀ ਪੀਣ ਵਾਲੀ ਦੀ ਗੱਲ ਕਰੀਏ?
ਉਹ ਬਹੁਤ ਵਧੀਆ ਹੈ, ਪਾਣੀ ਪਾਉਣ ਵਾਸਤੇ ਵਧੀਆ ਹੈਗਾ ਜੀ।
ਉਹ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ।
ਅੱਛਾ, ਪਿਛਲੇ ਦਿਨ ਦੇਖੇ ਸੀ ਆਪਣੇ ਮੰਡੀ ਵਿੱਚ ਲਿਫਟਿੰਗ ਤੇ ਬਾਰਦਾਨੇ ਦੀ ਸਮੱਸਿਆ ਆ ਰਹੀ ਹੈਗੀ ਸੀ,
ਨਹੀਂ, ਅਸੀਂ ਨਹੀਂ ਆਏ ਉੱਦਾਂ ਯਾਰ, ਉਹ ਸੁਣਿਆ ਸੀਗਾ ਵੀ ਹੜਤਾਲ ਚਲੀ ਜਾਂਦੀ ਆ, ਹੁਣ ਖੁੱਲ੍ਹ ਗਈ।
ਹੁਣ ਹੋ ਰਹੀ ਹੈ? ਲਿਫਟਿੰਗ ਹੋ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਹੋ ਰਹੀ ਹੈ।
ਅੱਛਾ, ਜਿਹੜੀ ਤੁਸੀਂ ਦੋ ਸਮੱਸਿਆ ਦੱਸੀ ਹੈਗੀ, ਇੱਕ ਵੀ ਇੱਥੇ ਕਣਕ ਚੋਰੀ ਹੁੰਦੀ ਹੈ ਰਾਤ ਨੂੰ, ਇੱਕ ਤੁਸੀਂ ਦੱਸੀ ਹੈ ਪਬਲਿਕ ਟਾਇਲਟ ਦੀ ਸਮੱਸਿਆ ਹੈਗੀ ਹੈ, ਇਸ ਸੰਬੰਧ ਵਿੱਚ ਤੁਸੀਂ ਮਾਰਕੀਟ ਕਮੇਟੀ ਦੇ ਅਧਿਕਾਰੀ ਨੂੰ ਦੱਸਿਆ ਬਾਰੇ?
ਹਾਂਜੀ। ਨਹੀਂ ਜੀ, ਦੱਸਿਆ ਕਿਸੇ ਨੂੰ ਨਹੀਂ ਜੀ। ਤੜਕੇ ਸੀਗਾ ਗੰਦ ਮਾਰੇ ਪਏ ਸੀਗਾ ਵੀ ਜੀਅ ਨਹੀਂ ਕਰਿਆ ਖੜ੍ਹਨ ਨੂੰ ਉੱਥੇ, ਨਾ ਤਾਂ ਪਾਣੀ ਸੀਗਾ ਵਿੱਚ ਟੂਟੀਆਂ ਦੇ ਉਹਨਾਂ ਦੇ, ਅਤੇ ਬਸ ਹਾਜੀ ਰਤਨ ਜਾ ਕੇ ਆਏ ਹਾਂ ਗੁਰਦੁਆਰੇ।
ਤੁਸੀਂ ਕਣਕ ਲੈ ਕੇ ਆਏ ਹੋ?
कनक लेके आए थे कि बेच चुके थी
ਵੇਚੋ? ਕਿਹੜਾ ਪਿੰਡ ਆਪਣਾ?
मेहता।
ਮਹਿਤਾ ਪਿੰਡ।
हाँ,
ਅੱਛਾ ਜੀ, ਹੋਰ ਸਮੱਸਿਆ ਦੀ ਗੱਲ ਕਰੀਏ?
और कोई समस्या नहीं, बस ये बुढ़ियाँ हटाओ, चोरी बड़ा करती हैं, रात में भी करती हैं, दिन में भी भर लेती हैं, यही प्रॉब्लम मैंने आई।
तो वो जिम्मेदार परेशान है इस मामले, इस बात को लेकर?
और हाँ, तो बुढ़िया से तो परेशान है, वो भर के ले जाती है, अपना मारा जाए इधर उधर हो जाओ, बस चक लेने की मिनटों मिनटी वो, ये परेशानी बहुत है।
तो फिर इस मामले में आप ये मार्केट कमेटी के अधिकारी को क्यों नहीं बताते?
अब होने एक दिन आए, क्या बताएं, वो तो फिरती चारों पास है, वो तो मान लो कमेटी वालों को चाहिए कि हाँ हटाएं, अंदर बढ़े ही ना, मंडी में जब बढ़ने गई फिर तो चकती हैं वो।
अब इधर अब लोग कैमरा हमने उन्हें टाइम दसिया थी, हमने दिखाओ कैमरा, उधर फिरती थी, झोला ले ले फिरती हैं चारों पासे।
अच्छा, और मंडी की बात करें, मार्केट कमेटी बोल रही है इस बार किसानों को कोई दिक्कत परेशानी नहीं आती है।
कोई दिक्कत परेशानी नहीं है यहाँ, यहाँ कोई दिक्कत परेशानी नहीं, बस ये बुढ़िया चोरी वाली परेशानी पूरी है।
एक किसान बोल रहा था टॉयलेट की भी प्रॉब्लम है इधर।
तो अपन गए ही नहीं उधर, मैंने पता नहीं इस बात का।
और बात करें, बारदाने की बात करें, लिफ्टिंग की बात,
ना, और कुछ नहीं, सब सही है काम।
कणक उठाई जा रही है?
हाँ, सब उठाई जा रही है।
और किसानों को पेमेंट की बात करें?
पेमेंट अपना चलो आया नहीं, बाकी आता है पेमेंट आता होगा।
आपको पेमेंट मिला?
नहीं, अभी तो नहीं आया, कल कनक झोंकी, आज एकदम कम मिल जाएगा।
हाँ, अच्छा, मौसम देख रहे हैं, मौसम एकदम ख़राब हो रहा है, रात को भी ख़राब हुआ था, उसके मामले में आपको तरपालें या कुछ दी जा रही है?
नहीं, सब दी जा रही है, सब प्रबंध सब बढ़िया है, उसमें कोई प्रॉब्लम नहीं।
ਬਿਲਕੁਲ, ਸਾਡੇ ਕੋਲੇ ਸੀ ਕਿਸਾਨ ਤੇ ਕਿਸਾਨ ਕਾਫੀ ਹੱਦ ਤੱਕ ਪ੍ਰਬੰਧਾਂ ਤੋਂ ਖੁਸ਼ ਨਜ਼ਰ ਆ ਰਹੇ ਹੈਗੇ ਨੇ, ਪਰੰਤੂ ਕੁਝ ਕਿਸਾਨਾਂ ਦਾ ਕਹਿਣਾ ਹੈਗਾ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚ ਰਾਤ ਦੇ ਵਕਤ ਕਣਕ ਜਿਹੜੀ ਹੈਗੀ ਹੈ ਕਾਫੀ ਚੋਰੀ ਹੁੰਦੀ ਹੈਗੀ ਹੈ। ਇਹਦੇ ਨਾਲ ਨਾਲ ਜਿਹੜਾ ਹੈ ਕਿ ਕਿਸਾਨਾਂ ਵਾਸਤੇ ਜਿਹੜਾ ਪਬਲਿਕ ਟਾਇਲਟ ਬਣਾ ਰੱਖਿਆ ਹੈ, ਉਹਦੇ ਵੀ ਜਿਹੜੇ ਪ੍ਰਬੰਧ ਹੈਗੇ ਆ ਚੰਗੇ ਨਹੀਂ ਹੈਗੇ ਤੇ ਕਿਸਾਨ ਜਿਹੜੇ ਹੈਗੇ ਆ ਇਸ ਬਾਰੇ ਮਾਰਕੀਟ ਕਮੇਟੀ ਤੋਂ ਮੰਗ ਕਰ ਰਹੇ ਹੈਗੇ ਨੇ, ਇਸ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਤੋਂ ਗੋਬਿੰਦ ਸਿੰਘ, India News Punjab.